ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਸਚਾ ਸੇਵੀ ਸਚ ਸਾਲਾਹੀ, ਸਚੈ ਨਾਏ ਦੁਖ ਕਬਹੀ ਨਾਹੀ। ਸੁਖ ਦਾਤਾ ਸੇਵਣ ਸੁਖ ਪਾਇਣ, ਗੁਰਮਤਿ ਮਨ ਵਸਾਵਣਿਆ। ਹਉ ਵਾਰੀ ਜਿਉ ਵਾਰੀ, ਸੁਖ ਸਹਿਜ ਸਮਾਧ ਲਗਾਵਣਿਆ। ਜੋ ਹਰ ਸੇਵੈ ਸੇ ਸਦਾ ਸੋਹੈ, ਸੋਭਾ ਸੁਰਤ ਸੁਹਾਵਣਿਆ। ਰਹਾਉ। ਸਭ ਕੋ ਤੇਰਾ ਭਗਤ ਕਹਾਏ, ਸੇਈ ਭਗਤ ਤੇਰਾ ਮਨ ਭਾਏ। ਸੱਚ ਬਾਣੀ ਤੁਧ ਸਲਾਹਣ, ਰੰਗ ਰਾਤੇ ਭਗਤ ਕਰਾਵਣਿਆ। ਸਭ ਕੋ ਸੱਚੇ ਹਰ ਜੀਉ ਤੇਰਾ, ਗੁਰਮੁਖ ਮਿਲੈ ਤਾਂ ਚੁਕੈ ਫੇਰਾ। ਜੋ ਤੁਧ ਭਾਵੈ ਤਾਂ ਨਾਇ ਰਚਾਵੈ, ਤੂੰ ਆਪੇ ਨਾਉ ਜਪਾਵਣਿਆ। ਗੁਰਮਤਿ ਹਰ ਮਨ ਵਸਾਇਆ, ਹਰਖ ਸੋਗ ਸਭ ਮੋਹ ਗਵਾਇਆ। ਏਕਸ ਸਿਉ ਲਿਵ ਲਾਗੀ ਸਦ ਹੀ, ਹਰ ਨਾਮ ਮਨ ਵਸਾਵਣਿਆ। ਭਗਤ ਰੰਗ ਰਾਤੇ ਸਦਾ ਤੇਰੇ ਚਾਏ, ਨੌ ਨਿਧ ਨਾਮ ਵਸਿਆ ਮਨ ਆਏ। ਪੂਰੇ ਭਾਗ ਸਤਿਗੁਰ ਪਾਇਆ, ਸ਼ਬਦੇ ਮੇਲ ਮਿਲਾਵਣਿਆ। ਤੂੰ ਦਿਆਲ ਸਦਾ ਸੁਖ ਦਾਤਾ, ਤੂੰ ਆਪੇ ਮਿਲਹਿ ਗੁਰਮੁਖ ਜਾਤਾ। ਤੂੰ ਆਪੇ ਦੇਵੈ ਨਾਮ ਵਡਾਈ, ਨਾਮ ਰਤੇ ਸੁਖ ਪਾਵਣਿਆ। ਸਦਾ ਸਦਾ ਸਾਚੇ ਤੁਧ ਸਾਲਾਹੀ, ਗੁਰਮੁਖ ਜਾਤਾ ਦੂਜਾ ਕੋ ਨਾਹੀ। ਏਕਸ ਸਿਉ ਮਨ ਰਿਹਾ ਸਮਾਏ, ਮਨ ਮੰਨਿਆ ਮਨਹਿ ਮਿਲਾਵਣਿਆ। ਗੁਰਮੁਖ ਹੋਵੈ ਸੋ ਸਾਲਾਹੇ, ਸਾਚੇ ਠਾਕੁਰ ਬੇਪਰਵਾਹੇ। ਨਾਨਕ ਨਾਮ ਵਸੇ ਮਨ ਅੰਤਰ, ਗੁਰ ਸ਼ਬਦੀ ਹਰ ਮਿਲਾਵਣਿਆ। ਗੁਰਮੁਖ ਹੋਵੈ ਸੋ ਸਾਲਾਹੇ, ਸਾਚੇ ਠਾਕੁਰ ਬੇਪਰਵਾਹੇ। ਨਾਨਕ ਨਾਮ ਵਸਿਆ ਮਨ ਅੰਤਰ, ਗੁਰ ਸ਼ਬਦੀ ਹਰ ਮਿਲਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਾਈ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਸ ਵਿੱਚ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ, ਸੁਖ ਸਹਿਜ ਸਮਾਧ ਲਗਾਵਣਿਆ। ਪਾਤਸ਼ਾਹ ਕਹਿਣ ਲੱਗੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਜਾਂਦੀ ਹੈ ਜਿਨ੍ਹਾਂ ਨੇ ਆਤਮਿਕ ਅਡੋਲਤਾ ਦੇ ਵਿੱਚ ਆਪਣੀ ਸਮਾਧੀ ਲਾਈ ਹੈ। ਆਤਮਿਕ ਅਡੋਲਤਾ ਵਿੱਚ ਸਮਾਧੀ ਲਗਾਉਣ ਨਾਲ ਕੀ ਮਿਲਿਆ? ਸੁੱਖ ਪ੍ਰਾਪਤ ਹੋਇਆ। ਕਿਹੜਾ ਸੁੱਖ? ਆਤਮਿਕ ਸੁੱਖ ਪ੍ਰਾਪਤ ਹੋਇਆ। ਗੁਰੂ ਸੰਗਤ ਜੀ, ਆਤਮਿਕ ਅਡੋਲਤਾ ਦੇ ਵਿੱਚ ਜਿਸ ਵੇਲੇ ਮਨੁੱਖ ਇਹ ਸਮਾਧੀ ਲਾਉਂਦਾ ਹੈ, ਭਾਵ ਉਸ ਅਵਸਥਾ ਵਿੱਚ ਆ ਜਾਂਦਾ ਹੈ ਜਿੱਥੇ ਉਹਨੂੰ ਕੋਈ ਦੁੱਖ, ਕੋਈ ਸੁੱਖ ਪਹੁੰਚ ਨਹੀਂ ਸਕਦਾ। ਦੋਨੇ ਅਵਸਥਾ ਦੇ ਵਿੱਚ ਉਹ ਨਿਆਰਾ ਰਹਿੰਦਾ ਹੈ, ਜਿਹਨੂੰ ਗੁਰੂ ਸਾਹਿਬ ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਹੁੰਦਾ ਕੀ ਹੈ, ਸਾਡੀ ਹਾਲਤ ਜਿਹੜੀ ਹੈ, ਅਸੀਂ ਦੁੱਖਾਂ ਦੇ ਵਿੱਚ ਬਹੁਤ ਘਬਰਾ ਜਾਂਦੇ ਹਾਂ ਤੇ ਸੁੱਖਾਂ ਦੇ ਵਿੱਚ ਰੱਬ ਵੀ ਭੁੱਲ ਜਾਂਦਾ ਹੈ। ਪਰ ਕਹਿੰਦੇ ਉਹ ਜਿਹੜਾ ਇਸ ਸਮਾਧ ਵਿੱਚ ਆ ਜਾਂਦਾ ਹੈ, ਭਾਵ ਟਿਕਾਊ ਟਿਕਾਊ ਦੇ ਵਿੱਚ ਆ ਜਾਂਦਾ ਹੈ, ਉਹਨੂੰ ਆਤਮਿਕ ਸੁੱਖ ਮਿਲਦਾ ਹੈ। ਇੱਦਾਂ ਦੀ ਹਾਲਤ ਹੋ ਜਾਂਦੀ। ਸਿੱਧੀ ਜਿਹੀ ਗੱਲ ਹੈ ਕਿ ਕਿਸੇ ਨੂੰ ਬੇਹੋਸ਼ ਕਰ ਦਿੱਤਾ ਜਾਂਦਾ, ਜਿਸ ਵੇਲੇ ਡਾਕਟਰ ਆਪਰੇਸ਼ਨ ਕਰਦੇ ਆ, ਉਹਨੂੰ ਨਹੀਂ ਪਤਾ ਲੱਗਦਾ ਕੀ ਹੋ ਰਿਹਾ ਹੈ, ਕੀ ਹੋ ਰਿਹਾ ਸੰਸਾਰ ਦੇ ਵਿੱਚ, ਤੇ ਉਸ ਅਵਸਥਾ ਦੇ ਵਿੱਚ ਪਹੁੰਚ ਗਿਆ, ਭਾਵ ਪਰਮਾਤਮਾ ਨਾਲ ਇੱਕ ਮਿੱਕ ਹੋ ਗਿਆ।
ਸੰਸਾਰ ਚੰਗਾ ਕਵੇ, ਮਾੜਾ ਕਵੇ, ਦੁੱਖ ਆਉਣ ਸੁੱਖ ਹੋਵੇ, ਸਾਰਾ ਕੁਝ ਪ੍ਰਵਾਨ ਹੈ। ਗੁਰੂ ਸਾਹਿਬ ਕਹਿੰਦੇ ਉਹਨੂੰ ਆਤਮਿਕ ਸੁੱਖ ਮਿਲ ਗਿਆ। ਹਉ ਵਾਰੀ ਜਿਉ ਵਾਰੀ ਸੁਖ ਸਹਿਜ ਸਮਾਦ ਲਗਾਵਣਿਆ, ਜੋ ਹਰ ਸੇਵੈ ਸੇ ਸਦਾ ਸੋਹੈ, ਸੋਭਾ ਸੁਰਤ ਸੁਹਾਵਣਿਆ। ਜਿਹੜੇ ਪ੍ਰਮਾਤਮਾ ਦੀ ਆਰਾਧਨਾ ਕਰਦੇ ਆ ਉਹ ਸਦਾ ਸੋਹੰਦੇ ਹਨ। ਸੋਭਾ ਸੁਰਤ ਸੁਹਾਵਣਿਆ, ਉਹਨਾਂ ਦੀ ਜਿਹੜੀ ਸੁਰਤ ਹੈ ਪ੍ਰਭੂ ਦੇ ਸੋਹਣੇ ਚਰਨਾਂ ਵਿੱਚ ਟਿਕ ਜਾਂਦੀ ਹੈ, ਉਹਨੂੰ ਉਹਦੇ ਨਾਲ ਉਹਨਾਂ ਨੂੰ ਸੋਭਾ ਮਿਲਦੀ ਸੰਸਾਰ ਦੇ ਵਿੱਚ। ਪਹਿਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਸੱਚਾ ਸੇਵੀ ਸੱਚ ਸਾਲਾਹੀ। ਸੱਚਾ ਕਹਿੰਦੇ ਜਿਹੜਾ ਸਦਾ ਥਿਰ ਹੈ। ਰੱਬ ਤੋਂ ਬਗੈਰ ਜਿਹਦੀ ਮਨੁੱਖ ਪੂਜਾ ਕਰ ਰਿਹਾ ਜਾਂ ਕੁਝ ਵੀ ਕਰਦਾ ਹੈ, ਉਹ ਥੋੜੇ ਦਿਨ ਵਾਸਤੇ। ਜੇ ਪੱਥਰ ਦੀ ਪੂਜਾ ਕਰ ਰਿਹਾ, ਪੱਥਰ ਦੀ ਵੀ ਉਮਰ ਹੁੰਦੀ ਹੈ, ਉਹ ਵੀ ਇੱਕ ਦਿਨ ਰੇਤ ਬਣ ਜਾਂਦਾ ਹੈ। ਇਸ ਕਰਕੇ ਪੂਜਾ ਕਿਹਦੀ ਕਰਨੀ? ਸਾਨੂੰ ਇੱਕ ਸਿਧਾਂਤ ਦਿੱਤਾ ਹੈ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ। ਹੁਣ ਸਵਾਲ ਇਹ ਹੈ ਕਿ ਪੂਜਾ ਉਹਦੀ ਕਿਉਂ ਕਰਨੀ ਹੈ? ਉਹਦੀ ਪੂਜਾ ਇਸ ਕਰਕੇ ਕਰਨੀ ਹੈ ਕਿ ਉਹਨੇ ਸਾਨੂੰ ਜੀਵਨ ਦਿੱਤਾ ਹੈ। ਜੇ ਆਪਾਂ ਕਹਿੰਦੇ ਨਾ ਮਾਂ ਬੱਚੇ ਨੂੰ ਆਪਣੇ ਉਦਰ ਦੇ ਵਿੱਚ ਪਾਲਦੀ ਆ, ਪਰ ਸਭ ਤੋਂ ਵੱਡਾ ਹੱਥ ਹੈ ਪ੍ਰਮਾਤਮਾ ਦਾ। ਜੇ ਮਾਂ ਹੀ ਪਾਲਦੀ ਹੁੰਦੀ ਤੇ ਬੱਚੇ ਗਰਭ ਦੇ ਵਿੱਚ ਨਾ ਮਰਦੇ। ਕਈ ਬੱਚਿਆਂ ਦੀ ਮਾਂ ਦੇ ਉਦਰ ਦੇ ਵਿੱਚ ਮੌਤ ਹੋ ਜਾਂਦੀ ਹੈ। ਪ੍ਰਤਪਾਲਣਾ ਕਰਨ ਵਾਲਾ ਉਹ ਹੈ, ਇਸ ਕਰਕੇ ਉਹਦੀ ਪੂਜਾ ਕਰਦੇ। ਪ੍ਰਤਪਾਲੈ ਨਿਤ ਸਾਰ ਸਮਾਲੇ, ਉਹ ਨਿਤ ਸਾਰ ਸੰਭਾਲਦਾ, ਸੰਭਾਲ ਕਰਦਾ। ਉਹ ਸੱਚੇ ਦੀ ਆਰਾਧਨਾ ਕਰਨੀ ਹੈ, ਸਦਾ ਥਿਰ ਹੈ। ਹੁਣ ਇਹ ਹੈ ਕਿ ਪੂਜਾ ਕਰਨੀ ਕਿੱਦਾਂ ਹੈ? ਕਹਿੰਦੇ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਵੈ ਪੂਜ ਨਾ ਹੋਏ। ਪਰਮੇਸ਼ਰ ਦੀ ਆਰਾਧਨਾ ਕਰਨਾ। ਸੱਚਾ ਸੇਵੀ ਸੱਚ ਸਾਲਾਹੀ, ਉਹ ਪ੍ਰਮਾਤਮਾ ਜਿਹੜਾ ਸਦਾ ਥਿਰ ਹੈ। ਕੋਈ ਵੀ ਚੀਜ਼ ਹੈ, ਅੱਜ ਜੇ ਕਾਲਪਨਿਕ ਤਸਵੀਰਾਂ ਨੂੰ ਸਿੱਖ ਪੂਜ ਰਿਹਾ ਤੇ ਇਹਨਾਂ ਦੀ ਵੀ ਤਾਂ ਉਮਰ ਹੁੰਦੀ ਹੈ ਨਾ। ਅਗਰਬੱਤੀਆਂ ਲਾ ਲਾ ਕੇ ਕਾਲੇ ਸ਼ੀਸ਼ੇ ਕਰਕੇ ਫਿਰ ਉਹਨਾਂ ਨੂੰ ਜਲ ਪ੍ਰਵਾਹ ਕਰ ਦਿੰਦੇ ਆ। ਬੜਾ ਸੋਹਣਾ ਲਿਖਿਆ ਸਿੱਖ ਰਹਿਤ ਮਰਯਾਦਾ ਵਿੱਚ, ਗੁਰੂਆਂ ਦੀਆਂ ਤਸਵੀਰਾਂ, ਬਜ਼ੁਰਗਾਂ ਦੀਆਂ ਤਸਵੀਰਾਂ, ਇਹਨਾਂ ਦੇ ਅੱਗੇ ਮੱਥੇ ਟੇਕਣੇ ਮਨ ਮਤ ਹੈ। ਉਹਦੀ ਪੂਜਾ ਕਰਨੀ ਆ ਜਿਹਨੇ ਪੂਰੇ ਸੰਸਾਰ ਨੂੰ ਬਣਾਇਆ।
ਦੇਖੋ ਨਾ, ਪ੍ਰਮਾਤਮਾ ਨੇ ਕਿੰਨੀ ਸੋਹਣੀ ਮੂਰਤ ਤਿਆਰ ਕੀਤੀ। ਆਹ ਜਿਹੜਾ ਸੰਸਾਰ ਬਣਾਇਆ, ਗੁਰੂ ਸਾਹਿਬ ਕਹਿੰਦੇ ਪਾਣੀ ਤੋਂ ਹੀ ਮਨੁੱਖ ਬਣਾ ਦਿੱਤਾ, ਪਾਣੀ ਤੋਂ। ਇੱਦਾਂ ਦੀ ਤਸਵੀਰ ਕੋਈ ਬਣਾ ਸਕਦਾ? ਤੇ ਸਤਿਗੁਰੂ ਕਹਿੰਦੇ ਉਹ ਸੱਚੇ ਦੀ ਆਰਾਧਨਾ ਕਰਨੀ ਹੈ। ਗੁਰੂ ਸਾਹਿਬ ਜੀ ਦਾ ਸ਼ਬਦ ਹੈ, ਸੇਵੀ ਸਾਹਿਬ ਆਪਣਾ ਅਵਰ ਨਾ ਜਾਚੋ ਕੋਇ, ਨਾਨਕ ਤਾਂ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ। ਜਦੋਂ ਅੱਜ ਦੇ ਸਿੱਖ ਦੀ ਹਾਲਤ ਦੇਖਦੇ ਹਾਂ, ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾ। ਗੁਰੂ ਸਾਹਿਬ ਕਹਿੰਦੇ ਸੀ ਇਹਨੂੰ ਨਿਆਰਾ ਬਣਾਇਆ। ਨਿਆਰੇ ਦਾ ਮਤਲਬ ਵੱਖਰਾ, ਵੱਖਰਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਦੇ ਨਾਲ ਨਫ਼ਰਤ ਕਰਦੇ। ਰਹਿਣਾ ਸੰਸਾਰ ਦੇ ਵਿੱਚ ਹੈ, ਪੂਜਣਾ ਨਿਰੰਕਾਰ ਨੂੰ ਹੈ, ਉਹਦੀ ਆਰਾਧਨਾ ਕਰਨੀ ਹੈ। ਉਹਦੀ ਆਰਾਧਨਾ ਕਰਾਂਗੇ, ਮਿਲਦਾ ਕੀ ਹੈ? ਸਾਹਿਬ ਕਹਿੰਦੇ ਗੁਰੂ ਅਮਰਦਾਸ ਜੀ, ਸੱਚਾ ਸੇਵੀ ਸੱਚ ਸਾਲਾਹੀ, ਸੱਚੇ ਨਾਏ, ਉਹ ਸੱਚੇ ਦੇ ਨਾਮ ਦੇ ਨਾਲ ਜੁੜਨ ਨਾਲ ਕੀ ਮਿਲਦਾ? ਦੁੱਖ ਕਬ ਹੀ ਨਾਹੀ। ਕਦੇ ਜੀਵਨ ਵਿੱਚ ਦੁੱਖ ਨਹੀਂ ਆਏਗਾ ਜਦੋਂ ਅਸੀਂ ਸੱਚੇ ਦੀ ਆਰਾਧਨਾ ਕਰਾਂਗੇ। ਸੁਖ ਦਾਤਾ ਸੇਵਨ ਸੁਖ ਪਾਇਨ, ਜਿਹੜੇ ਸੁੱਖਾਂ ਦੇ ਦਾਤੇ ਨੂੰ ਆਰਾਧਦੇ ਹਨ, ਉਹਦੀ ਸੇਵਾ ਕਰਦੇ ਆ, ਉਹਦੀ ਭਗਤੀ ਕਰਦੇ ਆ, ਉਹਨਾਂ ਨੂੰ ਸੁੱਖ ਮਿਲਦਾ ਹੈ। ਹੁਣ ਮਨੁੱਖ ਸੋਚਦਾ ਪੈਸੇ ਚਾਹੀਦੇ, ਪੈਸੇ ਨਾਲ ਸੁੱਖ ਨਹੀਂ ਮਿਲਦੇ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ। ਕੀ ਮਨੁੱਖ ਸੋਚੇ ਕਿ ਮੈਂ ਪੈਸਾ ਹੋ ਗਿਆ ਮੈਂ ਸੁਖੀ ਹਾਂ? ਸਾਰੇ ਪੈਸੇ ਵਾਲੇ ਸੁਖੀ ਨਹੀਂ ਆ, ਨਹੀਂ ਤਾਂ ਫਿਰ ਸਾਰੇ ਸੁਖੀ ਹੋ ਜਾਂਦੇ ਵੀ ਮਤਲਬ ਕੀ ਸੀ ਫਿਰ ਗੁਰਦੁਆਰੇ ਮੰਦਰ ਜਾਣ ਦੀ ਲੋੜ ਕੀ ਸੀ ਲੋਕਾਂ ਨੂੰ? ਅੰਦਰੋਂ ਦੁਖੀ ਹਨ। ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ। ਇੱਕ ਗੱਲ ਦੀ ਗਰੰਟੀ ਦਿੰਦੇ, ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਹਾਂ, ਪ੍ਰਭੂ ਦੇ ਗੁਣ ਗਾਏਗਾ ਤੇ ਤੈਨੂੰ ਸੁੱਖ ਮਿਲੇ। ਸੁਖ ਦਾਤਾ ਸੇਵਨ ਸੁਖ ਪਾਇਣ, ਕਿੱਦਾਂ ਮਨ ਵਿੱਚ ਵਸਦਾ ਹੈ? ਗੁਰਮਤਿ ਮਨ ਵਸਾਵਣਿਆ, ਗੁਰੂ ਦੀ ਮੱਤ ਲੈ ਕੇ। ਹਉ ਵਾਰੀ ਜਿਉ ਵਾਰੀ, ਸੁਖ ਸਹਿਜ ਸਮਾਧ ਲਗਾਵਣਿਆ। ਜੋ ਹਰ ਸੇਵ ਸੇ ਸਦਾ ਸੋਹੈ, ਸੋਭਾ ਸੁਰਤ ਸੁਹਾਵਣਿਆ ਰਹਾਉ। ਸਭ ਕੋ ਤੇਰਾ ਭਗਤ ਕਹਾਏ। ਉਦਾਂ ਤਾਂ ਸਾਰੇ ਕਹੀ ਜਾਂਦੇ ਆ, ਮੈਂ ਵੀ ਕਹੀ ਜਾਂਦਾ ਮੈਂ ਰੱਬ ਦਾ ਭਗਤ ਹਾਂ, ਅਸੀਂ ਰੱਬ ਦੇ ਭਗਤ ਹਾਂ।
ਤੇ ਇਹ ਤਾਂ ਨਿਰਣਾ ਤਾਂ ਪ੍ਰਮਾਤਮਾ ਨੇ ਕਰਨਾ ਹੈ। ਸਭ ਕੋ ਤੇਰਾ ਭਗਤ ਕਹਾਏ, ਸੇਈ ਭਗਤ ਤੇਰਾ ਮਨ ਭਾਏ। ਜਿਹੜੇ ਤੇਰੇ ਮਨ ਨੂੰ ਭਾ ਜਾਂਦੇ ਆ ਨਾ, ਉਹ ਭਗਤ ਹੈ, ਉਹ ਭਗਤ ਹੈ। ਕਿਸੇ ਦੇ ਸਰਟੀਫਿਕੇਟ ਦੇ ਨਾਲ ਕੁਛ ਨਹੀਂ ਮਿਲਣਾ ਵੀ ਭਗਤ ਕਹਿ ਤਾ, ਗੁਰਸਿੱਖ ਕਹਿ ਦਿੱਤਾ। ਤੇ ਇਹ ਤਾਂ ਸਤਿਗੁਰ ਨੇ ਸਾਨੂੰ ਦੱਸਣਾ ਭਗਤ ਕੌਣ ਹੈ, ਸਿੱਖ ਕੌਣ ਹੈ। ਇੱਕ ਇੱਕ ਗੱਲ ਦੀ ਗੁਰੂ ਸਾਹਿਬ ਜੀ ਨੇ ਉਦਾਹਰਨ ਦਿੱਤੀ, ਜਵਾਬ ਦਿੱਤਾ। ਜੇ ਤੁਸੀਂ ਪੁੱਛੋਗੇ ਸਤਿਗੁਰ ਜੀ ਭਗਤ ਕੌਣ ਹੈ, ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਮਤਲਬ ਉਹਨਾਂ ਦੀ ਚਾਲ ਦੁਨੀਆ ਤੋਂ ਵੱਖਰੀ ਆ। ਇਹ ਨਹੀਂ ਕਿ ਉਹ ਆਕੜ ਕੇ ਤੁਰਦੇ, ਬਾਹਾਂ ਇਦਾਂ ਕਰਕੇ ਤੁਰਦੇ, ਨਹੀਂ। ਭਾਵ ਜੋ ਸੰਸਾਰ ਕਰਦਾ ਉਹ ਪ੍ਰਮਾਤਮਾ ਦੇ ਭਗਤ ਨਹੀਂ ਕਰਦੇ। ਇਸੇ ਕਰਕੇ ਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ, ਭਗਤਾਂ ਤੇ ਸਹਿਸਾਰੀਆਂ ਜੋੜ ਕਦੇ ਨਾ ਆਇਆ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰ ਚੱਲਣਾ। ਉਹਨਾਂ ਦੇ ਅੰਦਰ ਕੀ ਹੈ? ਲਬ, ਲੋਭ, ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲ, ਖੰਨਿਓ ਤਿੱਖੀ ਬਾਲੋਂ ਨਿੱਕੀ, ਏਤ ਮਾਰਗ ਜਾਣਾ ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਰ। ਸਤਿਗੁਰੂ ਕਹਿੰਦੇ ਸਭ ਕੋ, ਜਿੰਨੇ ਲੋਕ ਆ ਸੰਸਾਰ ਦੇ, ਸਭ ਕੋ ਤੇਰਾ ਭਗਤ ਕਹਾਏ, ਸਹੀ ਭਗਤ ਤੇਰਾ ਮਨ ਭਾਏ, ਸੱਚ ਬਾਣੀ ਤੁਧ ਸਲਾਹਣ। ਇਹ ਸਦਾ ਥਿਰ ਪਰਮੇਸ਼ਰ ਜੀ ਉਹ ਤੁਹਾਡੀ ਬਾਣੀ ਨੂੰ ਪੜ੍ਹ ਕੇ ਤੁਹਾਨੂੰ ਸਲਾਹੁੰਦੇ ਹਨ। ਰੰਗ ਰਾਤੇ ਭਗਤ ਕਰਾਵਣਿਆ, ਜਿਹੜੇ ਤੇਰੇ ਰੰਗ ਵਿੱਚ ਰੰਗੇ ਜਾਂਦੇ ਆ। ਇਹ ਹੁਣ ਇੱਥੇ ਭਗਤ ਦਾ ਅਰਥ ਹੈ, ਭਗਤ ਦੇ ਤੱਤੇ ਨੂੰ ਸਿਹਾਰੀ ਆ ਗਈ, ਭਗਤ ਉਹਨਾਂ ਕੋਲ ਭਗਤੀ ਕਰਾਉਂਦਾ ਹੈ। ਸਭ ਕੋ ਸੱਚੇ ਹਰ ਜੀਉ ਤੇਰਾ, ਇਹ ਸਤਿਗੁਰੂ ਸਭ ਕੁਝ ਤੇਰਾ ਹੈ। ਗੁਰਮੁਖ ਮਿਲੈ ਤਾਂ ਚੁੱਕੈ ਫੇਰਾ। ਜਦੋਂ ਗੁਰੂ ਦੇ ਸਨਮੁਖ ਹੁੰਦਾ, ਭਾਵ ਗੁਰੂ ਦੀ ਮੱਤ ਮਿਲਦੀ ਹੈ, ਤੇ ਇਹ ਆਵਾਗਾਉਣ ਦਾ ਚੱਕਰ ਖਤਮ ਹੋ ਜਾਂਦਾ। ਜਾਂ ਤੁਧ ਭਾਵੇ ਤਾਂ ਨਾਏ ਰਚਾਵੇ। ਹਾਂ, ਤੇ ਤੈਨੂੰ ਭਾ ਜਾਏ ਨਾ, ਤੇ ਤੂੰ ਆਪਣੇ ਨਾਮ ਦੇ ਵਿੱਚ ਉਹਨਾਂ ਨੂੰ ਮਸਤ ਕਰ ਦਿੰਦਾ, ਰਚਾ ਦਿੰਦਾ ਹੈ। ਜਾਂ ਤੁਧ ਭਾਵੇ ਤਾਂ ਨਾਏ ਰਚਾਵੇ, ਤੂੰ ਆਪੇ ਨਾਉ ਜਪਾਵਣਿਆ, ਤੂੰ ਆਪਣਾ ਨਾਮ ਆਪ ਹੀ ਜਪਾਉਂਦਾ। ਗੁਰਮਤੀ ਹਰ ਮਨ ਵਸਾਇਆ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਨਾ ਮਨ ਦੇ ਵਿੱਚ ਵਸਾਉਣਾ ਕੀਤਾ। ਬੜਾ ਸੋਹਣਾ ਔਖੇ ਸੌਖੇ ਸ਼ਬਦ ਜਿਹੜੇ ਬੜੇ ਜਲਦੀ ਸਮਝ ਲੱਗਦੇ ਜਦੋਂ ਅਸੀਂ ਗੁਰਬਾਣੀ ਵਿਆਹ। ਕਈ ਲੋਕ ਕਹਿੰਦੇ ਆ ਲਗਾ ਮਾਤਰਾ ਦਾ ਕੀ ਮਤਲਬ? ਇਹ ਲਗਾ ਮਾਤਰਾ ਹੁਣ ਮਨ ਮਨ ਤਾਂ ਬਹੁਤ ਵਾਰੀ ਆਉਂਦਾ, ਮਨ ਦੇ ਇੱਥੇ ਟਿੱਪੀ ਆ, ਨੰਨੇ ਨੂੰ ਸਿਹਾਰੀ ਆ, ਇਹਦਾ ਅਰਥ ਹੈ ਮਨ ਦੇ ਵਿੱਚ ਜਿਹੜਾ ਵਸਾਉਂਦਾ ਕੌਣ? ਗੁਰੂ ਦੀ ਮੱਤ ਲੈ ਕੇ, ਗੁਰਮਤੀ ਹਰ ਮਨ ਵਸਾਇਆ। ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਹਰੀ ਨੂੰ ਮਨ ਵਿੱਚ ਵਸਾਉਣਾ ਕੀਤਾ, ਹਰਗ ਸੋਗ ਸਭ ਮੋਹ ਗਵਾਇਆ।
ਉਹਨੂੰ ਨਹੀਂ ਲੈਣਾ ਦੇਣਾ ਵੀ ਦੁਨੀਆ ਦੀ ਖੁਸ਼ੀ, ਦੁਨੀਆ ਦੇ ਗਮ, ਇਹ ਮੋਹ ਤੋਂ ਉੱਪਰ ਉੱਠ ਜਾਂਦਾ। ਏਕਸ ਸਿਉ ਲਿਵ ਲਾਗੀ ਸਦ ਹੀ, ਉਹ ਇੱਕ ਨਾਲ ਲਿਵ ਆਪਣੀ ਸੁਰਤ ਜੋੜ ਲੈਂਦੇ ਆ। ਏਕਸ ਸਿਉ ਲਿਵ ਲਾਗੀ ਸਦ ਹੀ, ਹਰ ਨਾਮ ਮਨ ਵਸਾਵਣਿਆ। ਭਗਤ ਰੰਗ ਰਾਤੇ ਸਦਾ ਤੇਰੇ ਚਾਏ। ਜਿਹੜੇ ਪ੍ਰਭੂ ਦੇ ਪਿਆਰੇ ਭਗਤ ਹਨ, ਉਹ ਤੇਰੇ ਰੰਗ ਦੇ ਵਿੱਚ ਰੱਤੇ ਆ, ਸਦਾ ਇਸ ਚਾਅ ਦੇ ਵਿੱਚ ਰਹਿੰਦੇ, ਨਾਮ ਜਪਦੇ ਆ। ਨੌ ਨਿਧ ਨਾਮ ਵਸਿਆ ਮਨ ਆਏ। ਨੌ ਨਿਧ ਭਾਵ ਸਾਰੇ ਖਜ਼ਾਨੇ, ਉਹਨਾਂ ਨੂੰ ਇਹ ਪ੍ਰਮਾਤਮਾ ਦਾ ਨਾਮ ਮਿਲ ਜਾਂਦਾ ਹੈ ਤੇ ਉਹਨਾਂ ਦੇ ਮਨ ਵਿੱਚ ਜਦੋਂ ਆ ਜਾਂਦਾ ਹੈ, ਨੌ ਨਿਧ ਨਾਮ ਵਸਿਆ ਮਨ ਆਏ, ਪੂਰਹਿ ਭਾਗ ਪੂਰਹਿ ਭਾਗ ਸਤਿਗੁਰ ਪਾਇਆ, ਸ਼ਬਦੇ ਮੇਲ ਮਿਲਾਵਣ। ਉਹ ਸ਼ਬਦ ਦੇ ਨਾਲ ਉਹਨਾਂ ਦਾ ਮਿਲਾਪ ਪਰਮਾਤਮਾ ਨਾਲ ਹੋ ਜਾਂਦਾ। ਅਵਸਥਾ ਕੀ ਬਣਦੀ ਹੈ? ਤੂੰ ਦਿਆਲ ਸਦਾ ਸੁਖ ਦਾਤਾ। ਹੇ ਸਤਿਗੁਰੂ, ਤੂੰ ਸਦਾ ਦਿਆਲੂ ਹੈ, ਸਦਾ ਸੁਖ ਦੇਣ ਵਾਲਾ ਹੈ। ਤੂੰ ਆਪੇ ਮੇਲੈ ਗੁਰਮੁਖ ਜਾਤਾ। ਇਹ ਗੁਰੂ ਦੇ ਸਨਮੁਖ ਹੋਇਆ ਇਹ ਸਮਝ ਆ ਜਾਂਦੀ ਹੈ, ਜਾਣਿਆ ਜਾਂਦਾ ਹੈ ਕਿ ਹੇ ਸਤਿਗੁਰੂ, ਤੂੰ ਆਪ ਹੀ ਆਪਣੇ ਨਾਲ ਮਿਲਾਉਂਦਾ ਹੈ। ਤੂੰ ਆਪੇ ਮੇਲੈ ਗੁਰਮੁਖ ਜਾਤਾ, ਤੂੰ ਆਪੇ ਦੇਵੈ ਨਾਮ ਵਡਾਈ। ਹੇ ਸਤਿਗੁਰੂ ਜੀ, ਤੁਸੀਂ ਆਪ ਹੀ ਨਾਮ ਦੀ ਵਡਿਆਈ ਦਿੰਦੇ ਹੋ। ਨਾਮ ਰਤੇ ਸੁਖ ਪਾਵਣਿਆ। ਤੇ ਜਿਹੜੇ ਨਾਮ ਦੇ ਵਿੱਚ ਰਤੇ ਜਾਂਦੇ ਆ, ਉਹਨਾਂ ਨੂੰ ਸੁੱਖ ਮਿਲਦਾ, ਆਤਮਿਕ ਤੌਰ ਤੇ ਸੁਖੀ ਹੋ ਜਾਂਦੇ। ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ ਨਾ, ਅਸੀਂ ਕੀ ਕਰਦੇ ਹਾਂ, ਜੇ ਦੁੱਖ ਆ ਗਏ ਦੁੱਖਾਂ ਵਿੱਚ ਘਬਰਾ ਗਏ, ਸੁੱਖ ਆ ਗਏ ਇੰਨੇ ਭੰਗੜੇ ਪਾਏ, ਰੱਬ ਹੀ ਭੁੱਲ ਗਿਆ, ਪਰਮੇਸ਼ਰ ਭੁੱਲ ਗਿਆ। ਦੋਨੇ ਅਵਸਥਾ ਵਿੱਚ ਆਪਾਂ ਰਹਿ ਲੈਂਦੇ ਹਾਂ। ਪਰ ਗੁਰੂ ਸਾਹਿਬ ਕਹਿੰਦੇ ਭਾਈ ਨਹੀਂ, ਜਿੱਦਣ ਉਸ ਪਰਮੇਸ਼ਰ ਪਰਮਾਤਮਾ ਦੀ ਰਹਿਮਤ ਹੁੰਦੀ, ਅਕਾਲ ਪੁਰਖ ਬਖਸ਼ਿਸ਼ ਕਰਦਾ ਤੇ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਰਤ ਜਾਂਦੇ ਤੇ ਆਤਮਿਕ ਸੁੱਖ ਮਿਲ ਜਾਂਦਾ। ਤੇ ਜੇ ਹੁਣ ਮਨੁੱਖ ਆਮ ਕਰਕੇ ਆਸਾ ਕੀ ਵਾਰ ਦਾ ਸ਼ਲੋਕ ਹੈ ਕਿ ਦੁੱਖਾਂ ਦੇ ਵਿੱਚ ਰੱਬ ਨੂੰ ਯਾਦ ਕਰਦਾ ਹੈ ਤੇ ਉਹਦੇ ਵਾਸਤੇ ਦਵਾਈ ਬਣ ਜਾਂਦੀ ਹੈ, ਸੁੱਖ ਰੋਗ ਬਣ ਜਾਂਦੇ ਹੈ। ਭਾਵ ਆਮ ਕਰਕੇ ਸੁੱਖਾਂ ਵਿੱਚ ਰੱਬ ਨੂੰ ਭੁੱਲ ਜਾਂਦਾ। ਦੁੱਖ ਦਾਰੂ ਸੁੱਖ ਰੋਗ ਪਿਆ, ਜਾਂ ਸੁੱਖ ਤਾਮ ਨਾ ਹੋਈ। ਫਿਰ ਅਵਸਥਾ ਤਾਂ ਬਣੇਗੀ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਤੇ ਸੁੱਖ ਜਿਹੜਾ ਹੈ ਉਹਦੀ ਕਿਰਪਾ ਦੇ ਨਾਲ ਮਿਲਦਾ ਹੈ। ਤੇ ਸੁੱਖ ਆਪਾਂ ਸਮਝਦੇ ਹਾਂ ਵੀ ਮੇਰੇ ਕੋਲ ਪੈਸਾ ਬਹੁਤ ਹੈ, ਮੇਰੇ ਕੋਲ ਕਾਰੋਬਾਰ ਵੱਡੇ ਹਨ, ਮੇਰੇ ਕੋਲ ਗੱਡੀਆਂ ਮੋਟਰਾਂ ਹਨ, ਮੇਰੇ ਕੋਲ ਕਾਰਖਾਨੇ ਚੱਲਦੇ, ਫੈਕਟਰੀਆਂ ਚੱਲਦੀਆਂ, ਤੇ ਮੈਂ ਬਹੁਤ ਵੱਡਾ ਪਰਿਵਾਰ ਆ, ਮੇਰਾ ਬਹੁਤ ਵੱਡਾ ਖਾਨਦਾਨ ਹੈ। ਇਹ ਸੁੱਖ ਨਹੀਂ ਹਨ, ਇਹ ਛਿਨ ਮਾਤਰ ਹਨ। ਜੇ ਗੁਰੂ ਸਾਹਿਬ ਕਹਿੰਦੇ ਜੇ ਸੁੱਖ ਚਾਹੀਦਾ ਨਾ ਸਦਾ ਵਾਸਤੇ, ਅੱਜ ਹੈਗਾ, ਅੱਜ ਚੀਜ਼ਾਂ ਹੈਗੀਆਂ, ਅੱਜ ਪੈਸਾ ਹੈ, ਕੱਲ੍ਹ ਨਹੀਂ ਹੋਏਗਾ। ਪਰ ਜਿਹੜਾ ਆਤਮਿਕ ਸੁੱਖ ਹੈ, ਜੇ ਉਹ ਚਾਹੀਦਾ ਹੈ ਨਾ, ਜੇ ਗੁਰੂ ਸਾਹਿਬ ਕਹਿੰਦੇ ਤੈਨੂੰ ਚਾਹੀਦਾ ਜੋ ਸੁੱਖ ਕੋ ਚਾਹੇ ਸਦਾ। ਸਦਾ ਮਤਲਬ ਇਹ ਤਾਂ ਥੋੜੇ ਦਿਨ ਵਾਸਤੇ ਹੈ ਨਾ, ਪੈਸੇ ਦੇ ਨਾਲ ਸੁੱਖ ਮਿਲਦਾ। ਅੱਜ ਬੰਦੇ ਕੋਲ ਪੈਸਾ, ਕੱਲ੍ਹ ਗਰੀਬ ਹੈ, ਜਿਹੜਾ ਗਰੀਬ ਅਮੀਰ ਬਣ ਜਾਂਦਾ। ਇਹ ਰੱਬ ਪਰਮੇਸ਼ਰ ਦੀ ਖੇਡ ਹੈ, ਉਹ ਬਹੁਤ ਕੁਝ ਕਰਦਾ ਹੈ। ਰਾਜਾ ਤੇ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਬਹੁਤ ਕੁਝ ਕਰਦਾ। ਸੁਲਤਾਨਾ ਘਾਹ ਕਰਾਇਂਦਾ, ਉਸ ਉਹਦੇ ਹੱਥ ਦੇ ਵਿੱਚ ਹੈ। ਤੇ ਸੁੱਖ ਜਿਹੜਾ ਹੈ ਨਾ, ਜੇ ਚਾਹੀਦਾ, ਜੋ ਸੁਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲੇ। ਗੁਰੂ ਸਾਹਿਬ ਕਹਿੰਦੇ ਭਾਈ ਮਨੁੱਖ ਜਿਹੜਾ ਹੁਣ ਜਿਹਨੂੰ ਆਪਾਂ ਆਪੇ ਹੀ ਕਹਿ ਦਿੱਤਾ ਨਾ ਲੋਕਾਂ ਨੇ ਕਿ ਅਸੀਂ ਚੁਰਾਸੀ ਲੱਖ ਜੂਨਾਂ ਦੇ ਸਰਦਾਰ। ਮਨੁੱਖ ਨੇ ਆਪਣੇ ਆਪਣੀ ਉਦਾਹਰਨ ਲੈ ਲਈ ਕਿ ਅਸੀਂ ਬਹੁਤ ਵੱਡੇ ਹਾਂ, ਚੁਰਾਸੀ ਲੱਖ ਜੂਨਾਂ ਦੇ ਸਰਦਾਰ ਹਾਂ, ਪਰ ਦੁਖੀ ਵੀ ਇਨਸਾਨ ਹੈ। ਇੰਨੇ ਜਾਨਵਰ, ਕਿੰਨੇ ਜਾਨਵਰਾਂ ਦੇ ਹਸਪੀਟਲ ਹੋਣਗੇ? ਆ ਜ਼ਿਲ੍ਹਾ ਹੀ ਹੈ ਨਾ ਖੰਡਵਾ, ਕਿੱਡਾ ਵੱਡਾ ਸ਼ਹਿਰ ਹੈ, ਇੱਕ ਅੱਧਾ ਹਸਪੀਟਲ ਹੋਏਗਾ ਜਾਨਵਰਾਂ ਦਾ, ਤੇ ਬੰਦਿਆਂ ਦੇ ਗਲੀਆਂ ਗਲੀਆਂ ਦੇ ਵਿੱਚ ਹਸਪੀਟਲ ਬਣੇ ਆ, ਗਲੀ ਗਲੀ ਕਲੀਨਿਕ ਬਣੇ ਆ, ਬੰਦਾ ਹੀ ਬਿਮਾਰ ਹੋ ਰਿਹਾ। ਤੇ ਕਾਰਨ ਕਿਉਂਕਿ ਇਹ ਇਹਨਾਂ ਦੇ ਵਿੱਚੋਂ ਸੁੱਖ ਲੱਭਦਾ ਹੈ, ਖਾਣ ਦੇ ਵਿੱਚੋਂ, ਪਹਿਨਣ ਦੇ ਵਿੱਚੋਂ, ਪੈਸੇ ਦੇ ਵਿੱਚੋਂ ਸੁੱਖ ਲੱਭਦਾ ਹੈ, ਉਹਦੇ ਕਰਕੇ ਦੁਖੀ ਹੈ। ਤੇ ਹੋਰ ਟੈਨਸ਼ਨਾਂ ਲੈ ਕੇ, ਹੋਰ ਕੁਝ ਲੈ ਕੇ, ਚਿੰਤਾਵਾਂ ਲੈ ਕੇ ਆਪਣੇ ਸਰੀਰ ਨੂੰ ਰੋਗੀ ਬਣਾ ਰਿਹਾ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਦੇ ਨਾਮ ਦੇ ਨਾਲ। ਬਾਬਾ ਫਰੀਦ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਹੈ, ਕਹਿੰਦੇ ਮੈਂ ਸੋਚਦਾ ਸੀ ਕਿ ਮੈਂ ਦੁਖੀ ਹਾਂ, ਪਰ ਇੱਕ ਦਿਨ ਮੈਂ ਅਵਸਥਾ ਤੇ ਪਹੁੰਚਿਆ ਤੇ ਉੱਥੇ ਮੈਨੂੰ ਪਤਾ ਲੱਗਾ ਵੀ ਸਾਰੀ ਦੁਨੀਆ ਦੁਖੀ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਵਾਇਆ ਜੱਗ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਇਹਾ ਆਗ। ਜਦੋਂ ਮੈਂ ਉੱਚੀ ਅਵਸਥਾ ਵਿੱਚ ਦੇਖਿਆ ਤੇ ਸਾਰੇ ਦੁਖੀ। ਹੁਣ ਜਿਹੜਾ ਮਨੁੱਖ ਹੈ ਹੁਣ ਕਹੇ ਮੈਂ ਦੁਖੀ ਹਾਂ। ਹੁਣ ਦੇਖੋ ਨਾ ਜਾਨਵਰ ਜਿਹੜੇ ਆ ਉਹ ਆਦੀ ਹੋ ਜਾਂਦੇ, ਦੁੱਖਾਂ ਦੇ ਆਦੀ ਹੋ ਜਾਂਦੇ ਨੇ, ਤੇ ਉਹਨਾਂ ਨੂੰ ਬਰਸਾਤ ਵੀ ਆ ਰਹੀ ਹੈ, ਧੁੱਪ ਵੀ ਆ ਰਹੀ ਹੈ, ਉਹ ਸਾਰਾ ਕੁਝ ਸਹਿਣ ਕਰ ਜਾਂਦੇ। ਕੋਈ ਰੋਟੀ ਪਾ ਦਿੰਦਾ, ਕੋਈ ਅਨਾਜ ਪਾ ਦਿੱਤਾ, ਕੋਈ ਚਾਰਾ ਪਾ ਦਿੱਤਾ, ਖਾ ਲਿਆ, ਨਹੀਂ ਖਾ। ਪਰ ਗੁਰੂ ਸਾਹਿਬ ਕਹਿੰਦੇ ਭਾਈ ਜੇ ਹੁਣ ਸਾਰਾ ਕੁਝ ਮਿਲਣ ਤੋਂ ਬਾਅਦ ਵੀ ਬੰਦਾ ਦੁਖੀ ਹੈ, ਸਾਡੇ ਕੋਲ ਇੰਨਾ ਕੁਝ ਖਾਣ ਲਈ ਹੈ ਫਿਰ ਵੀ ਦੁਖੀ ਹੈ। ਕਿਸੇ ਨੂੰ ਪੁੱਛੋ ਕੀ ਹਾਲ ਚਾਲ, ਕਹਿੰਦੇ ਜੀ ਬੜੇ ਦੁਖੀ ਹੈ।
ਬੜੇ ਦੁਖੀ ਆ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਜੇ ਸੁੱਖ ਚਾਹੀਦਾ ਤੇ ਪਰਮੇਸ਼ਰ ਨਾਲ ਜੁੜ। ਤੂੰ ਆਪੇ ਦੇਵੈ ਨਾਮ ਵਡਾਈ, ਨਾਮ ਰਤੇ ਸੁਖ ਪਾਵਣਿਆ, ਸਦਾ ਸਦਾ ਸਾਚੇ ਤੁਧ ਸਲਾਹੀ। ਸਦਾ ਹੀ ਉਹ ਸੱਚੇ ਨੂੰ ਸਲਾਉਣਾ ਹੈ। ਗੁਰਮੁਖ ਜਾਤਾ, ਗੁਰੂ ਦੇ ਸ਼ਰਨ ਵਿੱਚ ਆ ਕੇ ਸਮਝ ਆ ਗਈ, ਦੂਜਾ ਕੋ ਨਾਹੀ, ਦੂਜਾ ਹੋਰ ਕੋਈ ਨਹੀਂ ਹੈ। ਏਕਸ ਸਿਉ ਮਨ ਰਿਹਾ ਸਮਾਏ, ਜਿਨ੍ਹਾਂ ਦਾ ਮਨ ਇੱਕ ਨਾਲ ਟਿਕ ਜਾਂਦਾ ਹੈ। ਮਨ ਮੰਨਿਆ ਮਨ ਹੈ ਮਿਲਾਵਣਿਆ। ਗੱਲ ਤਾਂ ਮਨ ਮੰਨਣ ਦੀ ਹੈ। ਮਨ ਮੰਨ ਗਿਆ, ਪਰਿਵਾਰ ਦੇ ਪ੍ਰਤੀ ਬਣ ਗਿਆ, ਧੀਆਂ ਪੁੱਤਰਾਂ ਦੇ ਪ੍ਰਤੀ ਬਣ ਗਿਆ, ਦੋਸਤਾਂ ਮਿੱਤਰਾਂ ਨੇ ਕਹਿਤਾ ਉੱਥੇ ਮਨ ਮੰਨ ਗਿਆ, ਗੁਰੂ ਦੇ ਪਰਮੇਸ਼ਰ ਨਾਲ ਮਨ ਨਹੀਂ ਮੰਨਿਆ। ਗੁਰੂ ਸਾਹਿਬ ਕਹਿੰਦੇ ਜਦੋਂ ਮਨ ਬਣ ਜਾਂਦਾ ਨਾ, ਦੁਨੀਆ ਬਥੇਰਾ ਕੁਛ ਕਹਿੰਦੀ ਹੈ। ਕਬੀਰ ਸਾਹਿਬ ਕਹਿੰਦੇ ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਸਤਿਗੁਰੂ ਕਹਿੰਦੇ ਮਨ ਮੰਨਿਆ ਮਨ ਹੈ ਮਿਲਾਵਣਿਆ, ਗੁਰਮੁਖ ਹੋਵੈ ਸੋ ਸਾਲਾਹੇ। ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ, ਗੁਰੂ ਦੀ ਮੱਤ ਲੈਂਦਾ ਹੈ, ਉਹਨੂੰ ਸਲਾਹੁੰਦਾ ਹੈ, ਉਹਨੂੰ ਯਾਦ ਕਰਦਾ ਹੈ। ਸਾਚੇ ਠਾਕੁਰ ਬੇਪਰਵਾਹੇ, ਉਹ ਸੱਚਾ ਮਾਲਕ ਹੈ ਔਰ ਬੇਪਰਵਾਹ ਹੈ। ਸਾਚੇ ਠਾਕੁਰ ਬੇਪਰਵਾਹੇ, ਨਾਨਕ ਨਾਮ ਵਸੇ ਮਨ ਅੰਤਰ। ਜਦੋਂ ਨਾਮ ਮਨ ਦੇ ਵਿੱਚ ਵਸਦਾ ਹੈ, ਗੁਰ ਸ਼ਬਦੀ ਹਰ ਮਿਲਾਵਣਿਆ, ਗੁਰੂ ਦਾ ਸ਼ਬਦ ਹੀ ਸਾਨੂੰ ਹਰੀ ਦੇ ਨਾਲ ਮਿਲਾ ਸਕਦਾ। ਰੋਜ਼ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਖੋਜਣਾ ਮਤਲਬ ਭਾਵੇਂ ਇੱਕ ਸ਼ਬਦ ਪੜ੍ਹੋ, ਪਰ ਉਹਨੂੰ ਸਮਝਣ ਦਾ ਯਤਨ ਕਰੀਏ ਕਿ ਸਤਿਗੁਰੂ ਮਹਾਰਾਜ ਸਾਡੇ ਤੇ ਕੀ ਰਹਿਮਤ ਕਰਦੇ, ਕੀ ਬਖਸ਼ਿਸ਼ ਕਰਦੇ ਆ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।